ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਦੂਕਾ। ਪੰਥ ਦਾ ਇੱਕ ਚਰਚਿਤ ਮੁੱਦਾ ਜਿਸ ਨੂੰ ਲੈ ਕੇ ਹੁਣ ਨਵ ਨਿਯੁਕਤ ਜਥੇਦਾਰ ਜਿਨ੍ਹਾਂ ਦੀ ਤਾਜਪੋਸ਼ੀ ਹੋਣੀ ਹੈ, ਉਹ ਨਹੀਂ ਹੋਣ ਦਿੱਤੀ ਜਾਵੇਗੀ। ਇਸ ਦਾ ਐਲਾਨ ਕਿਸ ਨੇ ਕੀਤਾ ਹੈ? ਕਿਉਂ ਨਿਤਰੇ ਨੇ ਨਿਹੰਗ ਜਥੇਬੰਦੀਆਂ ਔਰ ਹੋਰ ਕਿਸ ਕਿਸ ਦੇ ਵਿੱਚ ਰੋਹ ਹੈ ਕਿ ਜਥੇਦਾਰ ਸਾਹਿਬਾਨ ਨੂੰ ਜਿਹੜਾ ਹਟਾਇਆ ਗਿਆ ਪਹਿਲਾਂ ਵਾਲਿਆਂ ਨੂੰ, ਇਹ ਬੜਾ ਗਲਤ ਫੈਸਲਾ ਸੀ। ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਅੱਗੇ ਆਈ ਹੈ ਉਹਨਾਂ ਨੂੰ ਲੈ ਕੇ, ਦੂਜੇ ਪਾਸੇ ਇੱਕ ਪਾਰਲੀਮੈਂਟਰੀ ਬੋਰਡ ਦਾ ਫੈਸਲਾ ਵੀ ਆ ਗਿਆ ਹੈ। ਸ਼ੋਅ ਕਾਜ਼ ਨੋਟਿਸ ਕੱਢੇ ਜਾਣਗੇ, ਜੇਕਰ ਕੋਈ ਜਵਾਬ ਸਹੀ ਦਿੰਦਾ ਪੁਖਤਾ ਠੀਕ, ਨਹੀਂ ਤਾਂ ਫਿਰ ਉਹਨਾਂ ਖਿਲਾਫ ਅਨੁਸ਼ਾਸਨ ਭੰਗ ਕਰਨ ਦੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ, ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ, ਸ਼ਰਨਜੀਤ ਸਿੰਘ ਢਿੱਲੋਂ, ਸਾਬਕਾ ਮੰਤਰੀ ਤੇ ਹੋਰ ਜਿਹੜੇ ਯੂਥ ਵਿੰਗ ਦੇ ਆਗੂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਸਾਬਕਾ ਵਿਧਾਇਕ ਨੇ, ਉਹਨਾਂ ਸਾਰਿਆਂ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ। ਇਹਨਾਂ ਦੋ ਮਸਲਿਆਂ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਤਾਂ ਦੋਨੇ ਮਸਲੇ ਇੱਕ ਦੂਜੇ ਨਾਲ ਜੁੜੇ ਹੋਏ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਪਰ ਜਿਹੜਾ ਤਾਜਪੋਸ਼ੀ ਦਾ ਸਮਾਂ ਦਿਨ ਮਿੱਥਿਆ ਗਿਆ, ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੀਆਂ ਮੀਟਿੰਗਾਂ ਵੀ ਮੁਲਤਵੀ ਕੀਤੀਆਂ, ਹੁਣ ਉਸ ਤਾਜਪੋਸ਼ੀ ਨੂੰ ਸਿਰੇ ਲੱਗਣੀ ਹੈ ਕਿ ਨਹੀਂ ਲੱਗਣੀ, ਕਿਉਂਕਿ ਰੋਹ ਬਹੁਤ ਜ਼ਿਆਦਾ ਹੋ ਗਿਆ ਹੈ ਵੱਡੀ ਗਿਣਤੀ ਦੇ ਵਿੱਚ। ਪਹਿਲਾਂ ਤਾਂ ਅਕਾਲੀ ਦਲ ਦੇ ਵਿੱਚ ਦੋ ਫਾੜ ਹੋਈਆਂ ਗੱਲਾਂ, ਬਾਗੀ ਧੜਾ ਆਪਣੀ ਥਾਂ ਤੇ ਹੈ, ਨਿਹੰਗ ਜਥੇਬੰਦੀਆਂ ਵੀ ਉੱਠ ਪਈਆਂ ਨੇ, ਕਹਿੰਦੇ ਕਿ ਅਸੀਂ ਇਹ ਹੋਣ ਨਹੀਂ ਦੇਣਾ ਜਿਵੇਂ ਫੈਸਲੇ ਲਏ ਗਏ ਨੇ ਦਬਕੇ ਦੇ ਨਾਲ, ਦਬਾਅ ਦੇ ਨਾਲ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਦੋ ਮਸਲੇ ਨੇ ਔਰ ਦੋਨੇ ਹੀ ਬਹੁਤ ਜ਼ਿਆਦਾ ਜਿਹੜੇ ਨੇ ਮਸਲੇ ਉਹ ਗੰਭੀਰ ਆ, ਚਿੰਤਾ ਵਾਲੀ ਗੱਲ ਖਾਸ ਕਰਕੇ ਕੌਮ ਵਾਸਤੇ। ਔਰ ਕਦੀ ਮੈਨੂੰ ਲੱਗਦਾ ਕਿ ਅਗਰ ਇਹ ਇਤਿਹਾਸ ਫਰੋਲਿਆ ਜਾਵੇ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਥਾਪੇ ਜਾਂਦੇ ਨੇ ਤੇ ਉਹਦੀ ਉਹਨਾਂ ਦੀ ਤਾਜਪੋਸ਼ੀ ਮੌਕੇ ਐਡਾ ਵੱਡਾ ਜਿਹੜਾ ਬਵਾਲ ਜਾਂ ਪਵਾੜਾ ਪਿਆ ਹੋਵੇ, ਇਹ ਤੇ ਬਹੁਤ ਹੀ ਚਿੰਤਾ ਵਾਲੀ ਗੱਲ ਆ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਤਾਜਪੋਸ਼ੀ ਤੇ ਉਹਨੂੰ ਰੋਕਣ ਦੀਆਂ ਗੱਲਾਂ ਹੋ ਰਹੀਆਂ ਨੇ। ਕੌਮ ਇਸ ਤੋਂ ਮਾੜੇ ਦਿਨ ਨਹੀਂ ਦੇਖ ਸਕਦੀ ਔਰ ਉਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਜ਼ਿੰਮੇਵਾਰ ਆ, ਉਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਿੰਮੇਵਾਰ। ਕਿਉਂ ਨਹੀਂ ਸ਼੍ਰੋਮਣੀ ਅਕਾਲੀ ਦਲ ਇਸ ਜਿਹੜੇ ਫੈਸਲੇ ਕਿਉਂ ਨਹੀਂ ਇਹਨਾਂ ਨੇ ਉਹ 'ਤੇ ਪੁਨਰ ਵਿਚਾਰ ਕੀਤਾ? ਕਿਉਂ ਅੰਤਰਿਮ ਕਮੇਟੀ ਨੇ ਇਸ 'ਤੇ ਪੁਨਰ ਵਿਚਾਰ ਨਹੀਂ ਕੀਤਾ ਕਿ ਤੁਸੀਂ ਐਡਾ ਵੱਡਾ ਫੈਸਲਾ ਲੈ ਰਹੇ ਹੋ ਜਿਹਦੇ ਨਾਲ ਕੌਮ ਦੇ ਵਿੱਚ ਫਿਰ ਇੱਕ ਵੱਡਾ ਜਿਹੜਾ ਪੰਗਾ ਪਏਗਾ, ਪਵਾੜਾ ਪਏਗਾ, ਖਿਲਾਰਾ ਪਏਗਾ। ਇਹ ਪੋਲੀਟੀਕਲ ਪਾਰਟੀਆਂ ਇੱਕ ਦਿਨ ਵਾਸਤੇ ਫੈਸਲਾ ਲੈਂਦੇ ਆ ਕਿ ਕੱਲ੍ਹ ਕੀ ਹੋਏਗਾ, ਉਹਦੇ ਅਗਲੇ ਪੰਜਾਹ ਸਾਲ ਸੌ ਸਾਲ ਤੱਕ ਸੋਚ ਕੇ ਕਿ ਕੱਲ੍ਹ ਨੂੰ ਭਵਿੱਖ ਕੀ ਹੋਏਗਾ। ਤੇ ਜੇ ਅਸੀਂ ਡੇ ਟੂ ਡੇ ਦੀ ਸਿਆਸਤ ਕਰਨੀ ਤਾਂ ਲਾਜ਼ਮੀ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਹੋਊਗਾ। ਹੁਣ ਸਵਾਲ ਹੈ ਕਿ ਜਿਹੜੇ ਜਥੇਦਾਰ ਨਵੇਂ ਜਿਹੜੇ ਜਿਨ੍ਹਾਂ ਨੇ ਕੱਲ੍ਹ ਤਾਜਪੋਸ਼ੀ, ਕਿਉਂਕਿ ਇੱਕ ਸਿੱਖ ਰਵਾਇਤਾਂ ਮੁਤਾਬਕ, ਪੰਥਕ ਰਵਾਇਤਾਂ ਮੁਤਾਬਕ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਤੌਰ ਜਥੇਦਾਰ ਸੰਭਾਲਦੇ ਨੇ, ਜਿੰਨੀਆਂ ਸਿੱਖ ਸੰਸਥਾਵਾਂ ਨੇ, ਸੰਪਰਦਾਵਾਂ ਨੇ, ਜੋ ਵੀ ਆ, ਉਹਨਾਂ ਦੀ ਤਾਜ ਉਹਨਾਂ ਦੀ ਹਾਜ਼ਰੀ ਦੇ ਵਿੱਚ ਤੇ ਉਹ ਫਿਰ ਉਹ ਸਿਰ 'ਤੇ ਪੱਗ ਰੱਖਦੇ ਨੇ, ਕਿਉਂਕਿ ਪੱਗ ਇੱਕ ਇੱਜ਼ਤ ਦੇ ਤੌਰ 'ਤੇ ਵੀ ਸਾਡੀ ਕੌਮ ਦੀ ਪੱਗ ਅੱਜ ਤੁਹਾਡੇ ਹੱਥ ਵੱਸ ਆ। ਉਹ ਇੱਕ ਜਿਹੜੀ ਪ੍ਰਕਿਰਿਆ ਵਾ, ਇੱਕ ਜਿਹੜੀ ਰੀਤ ਆ, ਪੰਥਕ ਮਰਿਆਦਾ ਜਾਂ ਰਵਾਇਤਾਂ, ਉਸ ਤੋਂ ਪਹਿਲਾਂ ਅਗਰ ਬੁੱਢਾ ਦਲ ਜਿਹੜੇ ਛਿਆਨਵੇਂ ਕਰੋੜੀ ਬਾਬਾ ਬਲਬੀਰ ਸਿੰਘ ਹੋਣੀ ਕਹਿ ਰਹੇ ਨੇ ਤੇ ਲਾਜ਼ਮੀ ਤੌਰ ਤੇ ਹੋਰ ਵੀ ਉਹਨਾਂ ਦੇ ਨਾਲ ਜਥੇਬੰਦੀਆਂ ਆ ਜਾਣਗੀਆਂ, ਕਿਉਂਕਿ ਇਸ ਟਾਈਮ ਅਗਰ ਨਿਹੰਗ ਸਿੰਘ ਜਥੇਬੰਦੀਆਂ ਦੀ ਗੱਲ ਕੀਤੀ ਤੇ ਸਭ ਤੋਂ ਵੱਡੀ ਜਥੇਬੰਦੀ ਉਹ ਆ, ਤੇ ਹੌਲੀ ਹੌਲੀ ਉਹ ਇੱਕ ਸ਼ਾਮ ਤੱਕ ਕੀ ਰਾਤ ਸਵੇਰ ਤੱਕ ਹੋਰ ਲੋਕ ਵੀ ਇਕੱਠੇ ਹੋ ਸਕਦੇ ਨੇ। ਤੇ ਕੀ ਇਹ ਜਿਹੜਾ ਫੈਸਲਾ, ਇਹਦੇ ਨਾਲ ਕੀ ਅੰਤਰਿਮ ਕਮੇਟੀ ਅੱਜ ਫੈਸਲਾ ਲਏਗੀ ਜਾਂ ਕੀ ਹੁਣ ਜਥੇਦਾਰ ਜਿਹੜੇ ਨਵੇਂ ਲਾਏ ਗਏ ਨੇ ਗੜਗੱਜ ਸਾਹਿਬ, ਉਹੀ ਲੱਗੇ ਰਹਿਣਗੇ? ਪਰ ਇਹ ਮਾੜੇ ਦਿਨ ਕੌਮ ਦੇ ਵਿੱਚ ਆਉਣਗੇ, ਇਹ ਤਾਂ ਕਦੀ ਕਿਸੇ ਨੇ ਸੋਚਿਆ ਨਹੀਂ ਹੈ। ਪਹਿਲਾਂ ਜਥੇਦਾਰ ਲੱਗਦੇ ਰਹੇ ਨੇ, ਸਰਬੱਤ ਖਾਲਸਾ ਦੇ ਰੂਪ ਦੇ ਵਿੱਚ ਲੱਗਦੇ ਰਹੇ ਨੇ, ਚਾਹੇ ਭਾਈ ਰਣਜੀਤ ਸਿੰਘ ਦੀ ਗੱਲ ਕੀਤੀ ਜਾਵੇ, ਭਾਈ ਮਨਜੀਤ ਸਿੰਘ ਦੀ ਗੱਲ ਕੀਤੀ ਹੋਵੇ। ਪਰ ਜਦੋਂ ਜਥੇਦਾਰੀ ਤਾਜਪੋਸ਼ੀ ਦਾ ਜਿਹੜਾ ਸਮਾਂ ਹੁੰਦਾ, ਉਸ ਸਮੇਂ ਅਗਰ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਤੇ ਬਹੁਤ ਹੀ ਚਿੰਤਾ ਵਾਲੀ ਗੱਲ ਹੈ। ਇਹ ਤੇ ਸਮੁੱਚੀ ਕੌਮ ਨੂੰ ਇਕੱਠੇ ਹੋਣਾ ਪੈਣਾ ਕਿ ਕਿਉਂ ਨਹੀਂ ਜਥੇਦਾਰ ਦੀਆਂ ਨਿਯੁਕਤੀਆਂ ਲੈ ਕੇ ਕਿਉਂ ਨਹੀਂ ਅਸੀਂ ਸੇਵਾ ਸ਼ਰਤਾਂ ਵਿਧੀ ਵਿਧਾਨ ਬਣਾਉਂਦੇ ਹੈਗੇ, ਔਰ ਇਹ ਹੁਣ ਤੱਕ ਕੀਤਾ ਕਿਉਂ ਨਹੀਂ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਨੂੰ ਜਵਾਬਦੇਹ ਹੈ, ਤੇ ਫਿਰ ਅਕਾਲੀ ਦਲ ਨੂੰ ਚਾਹੀਦਾ ਸੀ ਕਿ ਕਿਉਂ ਇਹ ਜਿਹੜੇ ਜਥੇਦਾਰ ਥਾਪੇ ਜਾਂਦੇ, ਕਿਉਂ ਤੁਹਾਡੇ ਤੇ ਇਲਜ਼ਾਮ ਲੱਗਦੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਤੁਸੀਂ ਕੱਢਦੇ ਹੋ, ਜਥੇਦਾਰ ਤੁਸੀਂ ਲਾਉਂਦੇ। ਜਥੇਦਾਰ ਸ਼੍ਰੋਮਣੀ ਕਮੇਟੀ ਦਾ ਨਹੀਂ ਹੈ, ਜਥੇਦਾਰ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ, ਜਥੇਦਾਰ ਦੁਨੀਆ ਭਰ ਵਿੱਚ ਵੱਸਦੇ ਸਿੱਖ ਭਾਈਚਾਰਾ ਜਿਹੜੇ ਲੋਕ ਨੇ ਉਹਨਾਂ ਵਾਸਤੇ ਨੇ। ਤੇ ਇਸ ਕਰਕੇ ਇਹ ਤਖਤ ਦਾ ਅਕਾਲ ਤਖਤ ਆ ਨਾ, ਅਕਾਲ ਦਾ ਤਖਤ ਆ, ਇਹ ਸ਼੍ਰੋਮਣੀ ਕਮੇਟੀ ਦੇ ਬੰਦਰਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ, ਆਜ਼ਾਦ ਹੋਣਾ ਚਾਹੀਦਾ ਔਰ ਡਿਸਾਈਡ ਕਰਨਾ ਚਾਹੀਦਾ ਕਿ ਸੇਵਾ ਸ਼ਰਤਾਂ ਕੀ ਹੋਣੀਆਂ ਚਾਹੀਦੀਆਂ ਨੇ। ਇਹ ਤਾਂ ਨਹੀਂ ਹੈ ਕਿ ਆਪਾਂ ਉੱਥੇ ਰਾਗੀ ਪਾਠੀ ਤੇ ਢਾਡੀ ਨੂੰ ਲਾ ਦਈਏ ਜਾਂ ਕਿਸੇ ਮਿਸ਼ਨ ਨੂੰ ਲਾ ਦਈਏ। ਸਾਨੂੰ ਇਸ ਸਮੇਂ ਉੱਥੇ ਇੱਕ ਲੀਡਰਸ਼ਿਪ ਦੀ ਜ਼ਰੂਰਤ ਹੈਗੀ ਕੌਮ ਦੇ ਵਿੱਚ ਨਾ, ਉਹ ਨਹੀਂ ਆਏ ਇੱਥੇ, ਕਿਉਂਕਿ ਹੁਣ ਤੱਕ ਜਿਹੜੇ ਲੱਗੇ ਰਾਗੀ ਢਾਡੀ ਜਾਥੀ ਅਸੀਂ ਕਵੀਸ਼ਰੀ ਲਾਉਂਦੇ ਰਹੇ ਨੇ, ਕਿਸੇ ਨੇ ਪੀ ਐਚ ਡੀ, ਕਿਸੇ ਨੇ ਐਮ ਏ ਹਿਸਟਰੀ ਕੀਤੀ ਨਹੀਂ। ਹੁਣ ਸਮੇਂ ਦੀ ਲੋੜ ਆ, ਤੇ ਇਸ ਕਰਕੇ ਹੁਣ ਜਿਹੜਾ ਬਾਬਾ ਬੁੱਢਾ ਦਲ ਨਿਹੰਗ ਜਥੇਬੰਦੀ ਬਾਬਾ ਬਲਬੀਰ ਸਿੰਘ ਹੋਣਾਂ ਨੇ ਗਿਆ, ਲਾਜ਼ਮੀ ਤੌਰ ਤੇ ਉਹਨਾਂ ਦੇ ਨਾਲ ਹੋਰ ਜਥੇਬੰਦੀਆਂ ਵੀ ਆ ਸਕਦੇ ਆ, ਪਰ ਕੀ ਇਹ ਕੌਮ ਦੇ ਵਿੱਚ ਜਦੋਂ ਇਤਿਹਾਸ ਦੇ ਵਿੱਚ ਇਹ ਮਾੜਾ ਦਿਨ ਲਿਖਿਆ ਜਾਊਗਾ, ਉਹਦੇ ਵਾਸਤੇ ਜ਼ਿੰਮੇਵਾਰ ਕੌਣ? ਉਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਿੰਮੇਵਾਰ, ਉਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਜ਼ਿੰਮੇਵਾਰ ਆ। ਵੀ ਐਡਾ ਵੱਡਾ ਅਸੀਂ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਅਕਾਲ ਤਖਤ ਸਾਹਿਬ, ਅਸੀਂ ਉਹਦੀ ਮਰਿਆਦਾ ਹੀ ਰੋਲਤੀ ਹੈਗੀ ਹੈ। ਸਿਰ ਤੇ ਸਿਰਫ ਆਪਣੀਆਂ ਚਮੜੀਆਂ ਬਚਾਉਣ ਵਾਸਤੇ, ਆਪਣੇ ਵਜੂਦ ਦੀ ਖਾਤਰ ਅਸੀਂ ਅਕਾਲ ਤਖਤ ਸਾਹਿਬ ਜਿਹੜੀ ਛੇਵੇਂ ਪਾਤਸ਼ਾਹ ਸਾਹਿਬ ਸਾਨੂੰ ਦੇ ਕੇ ਗਏ ਨੇ, ਉਹ ਉਹ ਅਸੀਂ ਰੋਲਣ ਤੇ ਆ ਚੁੱਕੇ ਨੇ। ਤੇ ਜਿਸ ਸਥਿਤੀ 'ਚ ਕੌਣ ਜ਼ਿੰਮੇਵਾਰ, ਕੌਣ ਕਸੂਰਵਾਰ ਆ? ਇਹ ਫੈਸਲੇ ਬੜੇ ਸੋਚ ਸਮਝ ਕੇ ਲੈਣੇ ਚਾਹੀਦੇ ਨੇ। ਪਰ ਹੁਣ ਕਿਉਂਕਿ ਹਾਲੇ ਵੀ ਵੇਲਾ, ਪਰ ਹੁਣ ਕੀ ਅੰਤਰਿਮ ਕਮੇਟੀ ਕਰ ਕੀ ਸਕਦੀ? ਅੰਤਰਿਮ ਕਮੇਟੀ ਕਿਹਨੂੰ ਜਵਾਬ ਦੇ? ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਸਿੱਖਾਂ ਦੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਹੈ। ਵੱਖਰੀ ਗੱਲ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਹੀ ਨੁਮਾਇੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਪਰ ਹੈ ਤਾਂ ਸਮੁੱਚੀ ਕੌਮ ਦੀ ਨਾ, ਜਿਸ ਨੂੰ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਹੋਵੇ, ਉਹਨੂੰ ਵੀ ਉਹਦਾ ਵੀ ਵਜੂਦ ਖਤਰੇ 'ਚ ਪੈ ਗਿਆ। ਅਕਾਲ ਤਖਤ ਸਾਹਿਬ ਦੇ ਜਿਹੜਾ ਜਥੇਦਾਰ ਆ ਜਾਂ ਸਾਡੇ ਤਖਤ ਦਾ, ਉਹਦਾ ਵੀ ਵਜੂਦ ਅਸੀਂ ਮਰਿਆਦਾ ਨੂੰ ਦਿਨ ਬ ਦਿਨ ਜਿਹੜੀ ਢਾਹ ਲਾ ਰਹੇ ਨੇ। ਤੇ ਇਸ ਕਰਕੇ ਜਿਹੜਾ ਅੱਜ ਫੈਸਲਾ ਲਿਆ, ਉਹ ਫੈਸਲਾ ਤੇ ਦੇਖੋ ਇਹ ਵੀ ਇੱਕ ਚੁਣੌਤੀ ਦੇਣ ਵਾਲਾ ਹੋ ਸਕਦਾ, ਪਰ ਉਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਸਮਝਣਾ ਚਾਹੀਦਾ ਕਿ ਤੁਸੀਂ ਕਰ ਕੀ ਰਹੇ ਹੋ।
ਜਿਹੜਾ ਇਹ ਐਲਾਨ ਹੋ ਰਿਹਾ ਜਾਂ ਜਿਸ ਤਰ੍ਹਾਂ ਦੇ ਉਹਨਾਂ ਨੇ ਕਰ ਦਿੱਤਾ ਕਿ ਅਸੀਂ ਇਸ ਤਰ੍ਹਾਂ ਹੋਣ ਨਹੀਂ ਦੇਣਾ, ਜਿਹੜੀ ਧੱਕੇਸ਼ਾਹੀ ਹੋ ਰਹੀ ਹੈ, ਇਹਦੇ ਨਾਲ ਤਾਂ ਟਕਰਾਅ ਦੀ ਸਥਿਤੀ ਪੈਦਾ ਹੋ ਗਈ ਤੇ ਹਿੰਸਕ ਚੀਜ਼ਾਂ ਵੀ ਸਾਹਮਣੇ ਆ ਸਕਦੀਆਂ।
ਦੇਖੋ, ਜਿਹੜੀ ਉਹਨਾਂ ਨੇ ਬਾਬਾ ਬਲਬੀਰ ਸਿੰਘ ਹੋਣਾਂ ਨੇ ਸੱਦਾ ਦਿੱਤਾ ਕਿ ਇਕੱਠੇ ਹੋ ਜਾਓ ਅਨੰਦਪੁਰ ਸਾਹਿਬ, ਉੱਥੋਂ ਹੀ ਵਹੀਰਾਂ ਘੱਤਾਂਗੇ ਜਾਂ ਸਿੱਧੇ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਪਹੁੰਚਾਂਗੇ, ਤੇ ਉਹਦੇ ਨਾਲ ਲਾਜ਼ਮੀ ਤੌਰ ਤੇ ਤਕਰਾਰ ਵੱਧ ਸਕਦਾ। ਤੇ ਉਹਦੇ ਵਾਸਤੇ ਜੇ ਤਕਰਾਰ ਵੱਧ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜ਼ਿੰਮੇਵਾਰ ਹੀ ਆ, ਅਕਾਲੀ ਦਲ ਵੀ ਜ਼ਿੰਮੇਵਾਰ ਆ। ਇਹ ਦੋਨੇ ਜਿਹੜੀਆਂ ਸੰਸਥਾਵਾਂ ਨੇ ਸਿੱਖ ਕੌਮ ਦੀਆਂ, ਆਪਣੇ ਆਪ ਨੂੰ ਸੁਰਖਰੂ ਨਹੀਂ ਰੱਖ ਸਕਦੀਆਂ, ਆਪਣੇ ਆਪ ਨੂੰ ਬਰੀ ਨਹੀਂ ਕਰ ਸਕਦੀਆਂ। ਜੋ ਇਹਨਾਂ ਲੋਕਾਂ ਨੇ ਪਵਾੜੇ ਪਾ ਦਿੱਤੇ ਹੈਗੇ ਨੇ, ਜੋ ਇਹਨਾਂ ਨੇ ਕੰਡੇ ਬੀਜਤੇ ਨੇ, ਉਹ ਛੇਤੀ ਚੁਗੇ ਨਹੀਂ ਜਾਣੇ ਹੈਗੇ। ਹੋ ਸਕਦਾ ਇਹਨਾਂ ਦਾ ਸਿਆਸੀ ਤੌਰ ਤੇ ਨੁਕਸਾਨ ਕਿੰਨਾ ਕੀ ਹੁੰਦਾ, ਪਰ ਕੌਮ ਦਾ ਬਹੁਤ ਨੁਕਸਾਨ ਹੋ ਚੁੱਕਾ। ਕੌਮ ਦੇ ਨੁਕਸਾਨ ਦੀ ਭਰਪਾਈ ਕਰਨ ਵਾਸਤੇ ਅਕਾਲੀ ਦਲ ਨੂੰ ਵੱਡਾ ਜਿਗਰੇ ਕਰਨੇ ਪੈਣੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੱਡੇ ਜਿਗਰੇ ਕਰਨੇ ਪੈਣੇ। ਇਹ ਨਹੀਂ ਆ ਕਿ ਜਥੇਦਾਰ ਲਾਤੇ ਤੇ ਢਾਹ ਤੇ ਤੇ ਲਾਤੇ ਤੇ ਬਣਾ ਦੇ ਤੇ ਇਹਦੇ ਨਾਲ ਹੀ ਕੌਮ ਦਾ ਮਖੌਲ ਬਣਦਾ। ਇਹਨਾਂ ਲੋਕਾਂ ਨੇ ਕੌਮ ਦਾ ਮਖੌਲ ਬਣਾਤਾ, ਜਥੇਦਾਰੀਆਂ ਦਾ, ਜਥੇਦਾਰ ਸਾਹਿਬਾਨ ਉਹਨਾਂ ਦੇ ਅਹੁਦਿਆਂ ਦਾ ਮਖੌਲ ਬਣਾ ਦਿੱਤਾ ਹੈਗਾ। ਹੁਣ ਜੇ ਕੱਲ੍ਹ ਟਕਰਾਅ ਹੁੰਦਾ, ਤਣਾਅ ਵੱਧਦਾ ਹੈਗਾ, ਤੇ ਲਾਜ਼ਮੀ ਤੌਰ ਤੇ ਜਿਹੜੀ ਤੇ ਇੰਟਰਨਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟਾਸਕ ਫੋਰਸ, ਪਰ ਹੁਣ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਵੀ ਜਿਹੜੀ ਆ ਸੁਚੇਤ ਰਹਿਣਾ ਪਊਗਾ। ਹਾਲਾਂਕਿ ਉਹ ਦਰਬਾਰ ਸਾਹਿਬ ਜਾਣਗੇ ਸਿਵਲ ਯੂਨੀਫਾਰਮ ਦੇ ਵਿੱਚ, ਵੱਡੀ ਗਿਣਤੀ 'ਚ ਉਹਨਾਂ ਨੂੰ ਫੋਰਸ ਲਾਉਣੀ ਪਏਗੀ, ਪਰ ਇਹ ਜ਼ਿੰਮੇਵਾਰੀ, ਇਹ ਪ੍ਰੋਬਲਮ ਕੀ ਆਈ ਹੈ? ਇਸ ਕਰਕੇ ਹੁਣ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣ ਗਈ ਹੈ, ਕਿਉਂਕਿ ਮੁੱਖ ਮੰਤਰੀ bhagwant mann ਸਾਹਿਬ ਦੇ ਨਾਲ ਉਹਨਾਂ ਕੋਲ ਗ੍ਰਹਿ ਵਿਭਾਗ ਦੀ ਵੀ ਜ਼ਿੰਮੇਵਾਰੀ ਆ। ਹੋ ਸਕਦਾ ਕਿ ਉਹਨਾਂ ਨੇ ਵੀ ਕਰ ਲਿਆ ਹੋਊਗਾ, ਕਿਉਂਕਿ ਸੀ I D the intelligence ਦੀ ਜਿਹੜੀ ਇਨਪੁਟ ਆ ਪਲ ਪਲ ਬਾਅਦ ਉਹਨਾਂ ਨੂੰ ਮੁੱਖ ਮੰਤਰੀ ਤੱਕ ਪਹੁੰਚਦੀ ਆ। ਪਰ ਮੈਨੂੰ ਇਹ ਲੱਗਦਾ ਕਿ ਇਹਦੇ ਜ਼ਿੰਮੇਵਾਰ ਕੌਣ, ਕਸੂਰਵਾਰ ਕੌਣ ਆ? ਕਿਉਂ ਕੌਮ ਦਾ ਸੀ ਰੋਜ਼ ਹੀ ਹਰ ਰੋਜ਼ ਬੇੜਾ ਗਰਕ ਹੋ ਰਿਹਾ? ਕਿਉਂ ਦਿਨ ਬ ਦਿਨ ਕੌਮ ਦਾ ਮਖੌਲ ਬਣਦਾ ਜਾ ਰਿਹਾ ਹੈਗਾ? ਤੇ ਇਸ ਟਾਈਮ ਕੌਮ ਦਾ ਜਿਹੜਾ ਜ਼ਿੰਮੇ ਜਿਹੜਾ ਮਖੌਲ ਬਣਦਾ ਜਾ ਰਿਹਾ, ਇਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਫੈਸਲੇ ਲਏ ਜਾ ਰਹੇ ਨੇ, ਉਹ ਦਬਾਅ 'ਚ ਲਏ ਜਾ ਰਹੇ ਨੇ ਜਾਂ ਉਹ ਆਪਣੇ ਵਿਵੇਕ ਦੇ ਨਾਲ ਲੈ ਰਹੇ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਦਬਾਅ ਹੇਠ ਲੈ ਰਹੇ ਨੇ, ਇਹ ਤੇ ਇਹ ਲੋਕਾਂ ਨੂੰ ਪਤਾ ਲੱਗ ਚੁੱਕਾ। ਪਰ ਇਹ ਹੈ ਕਿ ਜਿਹੜੇ ਪਵਾੜੇ ਪਾਏ ਜਾ ਰਹੇ ਨੇ, ਖਿਲਾਰੇ ਪੈ ਰਹੇ ਨੇ, ਉਹ ਪਵਾੜੇ ਕਿਵੇਂ ਖਤਮ ਹੋਣਗੇ, ਖਿਲਾਰੇ ਕਿਵੇਂ ਇਕੱਠੇ ਹੋਣਗੇ, ਕਿਸੇ ਨਾ ਕਿਸੇ ਨੂੰ ਤਾਂ ਸਮੇਟਣਾ ਪੈਣਾ। ਹੁਣ ਲੜਾਈ ਇੱਥੋਂ ਤੱਕ ਵੱਧ ਚੁੱਕੀ ਹੈਗੀ ਆ, ਉਹਦੇ ਨਾਲ ਲੱਗਦਾ ਨਹੀਂ ਕਿ ਕੌਮ ਦਾ ਭਲਾ ਹੋਊਗਾ। ਔਰ ਇਹਨਾਂ ਨੇ ਕੌਮ ਦਾ ਭਲਾ ਜਿਹੜਾ ਵਾ ਕੀ ਕਰਨਾ ਹੈਗਾ, ਜਿਨ੍ਹਾਂ ਦੀ ਆਪਣੀਆਂ ਏਡੇ ਵੱਡੇ ਇਹਨਾਂ ਦੇ ਫੈਸਲੇ ਨੇ। ਔਰ ਰੌਲਾ ਪੈਂਦਾ ਆ ਰਿਹਾ ਪਿਛਲੇ ਕਈ ਸਾਲਾਂ ਤੋਂ, ਦਹਾਕੇ ਹੋ ਚੁੱਕੇ ਨੇ ਕਿ ਜਦੋਂ ਅਸੀਂ ਜਥੇਦਾਰ ਸਾਹਿਬ ਆ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਉਂਦੇ
ਹੂੰ ਜੀ,
ਚਾਹੇ ਅਸੀਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦਾ, ਚਾਹੇ ਤਖਤ ਸ਼੍ਰੀ ਦਮਦਮਾ ਸਾਹਿਬ ਦਾ, ਕੋਈ ਨਾ ਕੋਈ ਤੇ ਵਿਧੀ ਵਿਧਾਨ ਤੇ ਹੋਣੇ ਚਾਹੀਦੇ ਨੇ। ਹੁਣ ਨਵੇਂ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਵੀ ਕਈ ਤਰ੍ਹਾਂ ਸਵਾਲ ਖੜ੍ਹੇ ਹੋਏ ਨੇ ਕਿ ਪਤਾ ਨਹੀਂ ਇਹ ਦਿੱਲੀ ਵਾਲਿਆਂ ਦੇ ਨਹੀਂ, ਉਹਨਾਂ ਦੇ ਪਹਿਲਾਂ ਬੁਲਾਰੇ ਸੀ, ਕਈ ਇਹਨਾਂ ਦੇ ਨਾਲ ਵੀ ਵਿਵਾਦ ਜੁੜੇ। ਇੱਕ ਇਹਨਾਂ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ, ਉਹਦੇ 'ਚ ਇਹ ਹੈ ਕਿ ਜਿਹੜਾ ਸ਼੍ਰੀ ਦਰਬਾਰ ਸਾਹਿਬ ਸਰੋਵਰ ਸਾਹਿਬ ਆ, ਉਹ ਕਹਿੰਦੇ ਕਿ ਭਗਵਾਨ ਵਿਸ਼ਨੂੰ ਦੀ ਦੇਣ ਆ। ਉਹ ਇਹਨਾਂ ਨੇ ਆਪਣਾ ਹੀ ਇੱਕ ਜਿਹੜੀ
ਵਿਆਖਿਆ।
ਵਿਆਖਿਆ ਕੀਤੀ ਹੈ। ਹੁਣ ਸਵਾਲ ਇਹ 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 ਜਿਹੜੇ ਖੜੇ ਹੋਣਗੇ, ਇਹ ਸਵਾਲ ਖੜੇ ਹੋਣਗੇ ਕਿ ਅਸੀਂ ਜਥੇਦਾਰ ਜਿਹੜੇ ਨੇ ਉਹ ਉਹ ਲਾ ਰਹੇ ਨੇ। ਇਹ ਜਿਹੜੀ ਇੱਕ ਜਿਹੜਾ ਨਾ ਝੰਡਿਆਂ ਵਾਲਾ ਕਹਿੰਦੇ ਨੇ, ਉਹ ਦਿੱਲੀ ਦੇ ਵਿੱਚ ਆਰ ਐਸ ਦਾ ਇੱਕ ਤੇ ਨਾਗਪੁਰ ਹੈੱਡਕੁਆਟਰ ਆ, ਇੱਕ ਦਿੱਲੀ ਦੇ ਵਿੱਚ ਝੰਡੇ ਵਾਲਾ ਕਰਕੇ ਉੱਥੇ ਉਹਨਾਂ ਦਾ ਦਫ਼ਤਰ। ਇਹ ਤੇ ਉਹਨਾਂ ਦੀ ਪਰਿਭਾਸ਼ਾ ਸੀ ਕਿ ਜਿਹੜੇ ਉਦੋਂ ਰਾਖਸ਼ ਸੀ ਨਾ, ਉਹ ਅੰਮ੍ਰਿਤ ਜਿਹੜਾ ਵਾ ਉਹ ਚੋਰੀ ਕਰਕੇ ਭੱਜ ਗਏ ਸੀ। ਉਹਨਾਂ ਦਾ ਜਦੋਂ ਪਿੱਛਾ ਕਰਦੇ ਕਰਦੇ ਤੇ ਉਹ ਅੰਮ੍ਰਿਤ ਇੱਥੇ ਆ ਕੇ ਡਿੱਗ ਡਿੱਗ ਪਿਆ ਤੇ ਉਹ ਜੀ ਇੱਥੇ ਸਰੋਵਰ ਬਣ ਗਿਆ। ਇਹ ਤੇ ਆਰ ਐਸ ਐਸ ਦੀ ਲਿਖਣੀ ਆ। ਤੇ ਜਿਹੜੇ ਹੁਣ ਜਥੇਦਾਰ ਸਾਹਿਬ ਲਾ ਰਹੇ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ, ਉਹ ਸਾਰੇ ਦੇਖ ਰਹੇ ਹੈਗੇ ਨੇ। ਹੋ ਸਕਦਾ ਕਿ ਉਸ ਤੋਂ ਬਾਅਦ ਜਦੋਂ ਜਥੇਦਾਰੀ ਸੰਭਾਲਣਗੇ ਉਹ ਉਸ ਤੇ ਸਫਾਈਆਂ ਦੇਣ, ਪਰ ਇਹ ਕਿੱਥੇ ਲਿਖਿਆ ਵਾ ਕਿ ਅਜੇ ਤੱਕ ਤੇ ਪਤਾ ਨਹੀਂ ਉਹਨਾਂ ਨੇ ਕਿੱਥੋਂ ਕਿੱਦਾਂ ਪਰਿਭਾਸ਼ਾ ਕੀਤਾ। ਜਿਹੜੇ ਬੁੱਧੀਮਾਨ ਲੋਕ ਨੇ ਜਾਂ ਜਿਹੜੇ ਹੋਰ ਨੇ ਉਹ ਕਰ ਰਹੇ, ਪਰ ਮੈਨੂੰ ਤੇ ਇੰਨਾ ਕੀ ਪਤਾ ਕਿ ਝੰਡੇ ਜਿਹੜਾ ਦਿੱਲੀ ਵਾਲੇ ਆਰ ਐਸ ਐਸ ਦਾ ਇਹ ਹੈਗਾ ਕੰਸੈਪਟ ਕਿ ਤਾਂ ਕਰਕੇ ਉੱਥੇ ਸ਼੍ਰੀ ਦਰਬਾਰ ਸਾਹਿਬ ਜਿਹੜਾ ਸਰੋਵਰ ਆ ਉਹ ਉਹ ਇਸ ਕਰਕੇ ਉਹ ਜਿਹੜਾ ਅੰਮ੍ਰਿਤ ਜਦੋਂ ਰਾਖਸ਼ ਕੋ ਖੋਹਿਆ ਗਿਆ, ਹੱਥੋਂ ਪਾਈ ਹੁੰਦੇ ਰਹੇ ਹੈਗੇ ਤੇ ਉਹ ਲੜਾਈ ਝਗੜੇ 'ਚ ਡਿੱਗ ਪਿਆ ਤੇ ਉੱਥੇ ਸਰੋਵਰ ਬਣ ਗਿਆ। ਹੁਣ ਇਹ ਜਦੋਂ ਇੱਦਾਂ ਦੇ ਜਥੇਦਾਰ ਆਉਣਗੇ ਤੇ ਲਾਜ਼ਮੀ ਤੌਰ ਤੇ ਇਹ ਸਵਾਲ ਖੜੇ ਹੁੰਦੇ ਨੇ। ਪਰ ਆਹ ਜਿਹੜਾ ਹੁਣ ਰੌਲਾ, ਇਹ ਰੌਲਾ ਜਿਹੜਾ ਵਾ ਆਪਾਂ ਕਈ ਦਿਨਾਂ ਤੋਂ ਇਸ ਮਸਲੇ ਤੇ ਕਿ ਅਕਾਲੀ ਦਲ ਨੇ ਸ਼ੁਰੂ ਕੀਤਾ, ਅਕਾਲੀ ਦਲ ਨੂੰ ਹੀ ਸਮੇਟਣਾ ਪੈਣਾ, ਪਰ ਅਕਾਲੀ ਦਲ ਹਜੇ ਵੀ ਨਹੀਂ ਸਮਝ ਰਿਹਾ। ਅਕਾਲੀ ਦਲ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਅਕਾਲੀ ਦਲ ਨੇ ਆਪਣੇ ਆਪ ਨੂੰ ਤੇ ਖਤਮ ਕੀਤਾ, ਅਕਾਲੀ ਦਲ ਲੀਡਰਸ਼ਿਪ ਨੇ ਆਪਣੇ ਆਪ ਨੂੰ ਖਤਮ ਕੀਤਾ, ਆਪਣੀਆਂ ਇੱਜ਼ਤਾਂ ਰੋਲੀਆਂ, ਕੌਮ ਦੀਆਂ ਇੱਜ਼ਤਾਂ ਰੋਲੀਆਂ, ਪੰਥ ਦੀਆਂ ਇੱਜ਼ਤਾਂ ਰੋਲੀਆਂ, ਸ਼੍ਰੋਮਣੀ ਕਮੇਟੀ ਦੀਆਂ ਇੱਜ਼ਤਾਂ ਰੋਲਤੀਆਂ, ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਵੀ ਢਾਹ ਲਾ ਦਿੱਤੀ ਆ। ਪਰ ਉਸ ਕਰਕੇ ਅਕਾਲੀ ਦਲ ਨੂੰ ਅੱਜ ਵੀ ਸਮਝ ਲੈਣਾ ਚਾਹੀਦਾ।
ਇੰਨੇ ਵੱਡੇ ਇੰਨੇ ਵੱਡੇ ਨੁਕਸਾਨ ਹੋ ਜਾਣ ਦੇ ਬਾਵਜੂਦ ਇੱਥੋਂ ਤੱਕ ਸਥਿਤੀ ਆ ਗਈ ਹੈ ਕਿ ਜਿਹੜੇ ਖਾਸਮ ਖਾਸ ਤਾਲ ਨਾਲ ਤਾਲ ਮਿਲਾ ਕੇ ਚੱਲਣ ਵਾਲੀ ਲੀਡਰਸ਼ਿਪ ਜਦੋਂ ਉਹ ਵੀ ਪਾਸੇ ਕਰ ਲਵੇ, ਐਸਜੀਪੀਸੀ ਦੇ ਲਏ ਗਏ ਫੈਸਲਿਆਂ ਤੋਂ ਆਪਣੇ ਆਪ ਨੂੰ ਵੱਖ ਕਰ ਲਵੇ, ਤਾਂ ਫਿਰ ਉਹਨਾਂ ਦੇ ਲਈ ਹੁਣ ਪਾਰਲੀਮੈਂਟਰੀ ਬੋਰਡ ਨੇ ਸ਼ੋਅ ਕਾਜ਼ ਨੋਟਿਸ ਕੱਢਣੇ ਨੇ, ਕਹਿੰਦੇ ਜਵਾਬ ਮੰਗਣਾ ਜਿਹੜੇ ਪਾਰਟੀ ਦਾ ਡਿਸਪਲਿਨ ਭੰਗ ਕਰ ਰਹੇ ਨੇ। ਉਹਨਾਂ ਨੇ ਪਹਿਲੀ ਵਾਰੀ ਮੰਨ ਲਿਆ, ਪੁਸ਼ਟੀ ਕਰ ਦਿੱਤੀ ਹੈ ਖੁਦ ਹੀ ਕਿ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ balwinder singh bhunder ਜੀ, ਕਾਰਜਕਾਰੀ ਪ੍ਰਧਾਨ, ਉਹਨਾਂ ਨੇ ਲਿਖਿਆ ਸ਼੍ਰੋਮਣੀ ਅਕਾਲੀ ਦਲ ਤੇ ਨਾਲ ਸ਼੍ਰੋਮਣੀ ਕਮੇਟੀ ਦੇ ਫੈਸਲਿਆਂ ਤੋਂ ਜਿਹੜੇ ਪਾਸੇ ਗਏ ਨੇ ਉਹਨਾਂ ਖਿਲਾਫ ਹੈ ਅਨੁਸ਼ਾਸਨੀ ਭੰਗ ਕਰਨ ਦੀ ਜਿਹੜੀ ਕਾਰਵਾਈ।
ਦੇਖੋ, ਇਸ ਤੋਂ ਤੇ ਸਪਸ਼ਟ ਹੀ ਕਰ ਦਿੱਤਾ ਹੈਗਾ ਨਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਆ, ਸਾਡੇ ਕਹਿਣ ਤੇ ਚੱਲਦੀ ਹੈ, ਸਾਡੇ ਮਤਹਿਤ ਚੱਲਦੀ ਹੈਗੀ ਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੀਤ ਪ੍ਰਧਾਨ ਜਾਂ ਜਿਹੜੇ ਗਿਆਰਾਂ ਮੈਂਬਰ ਉਹਦੇ ਬੈਠੇ, ਕਿਸੇ ਨੇ ਨਹੀਂ ਪੁੱਛਿਆ ਉਹਨੂੰ, ਨਾ ਰਘੁਜੀਤ ਸਿੰਘ ਵਿਰਕ ਸਾਹਿਬ ਦੀ ਸਟੇਟਮੈਂਟ ਬਾਕੀਆਂ ਦੀਆਂ। ਉਹ ਸਾਰੀ ਜਿਹੜੀ ਜ਼ਿੰਮੇਵਾਰੀ ਉਹ ਸ਼੍ਰੋਮਣੀ ਅਕਾਲੀ ਦਲ ਨੇ ਲੈ ਤੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਬਿਆਨ ਹੈ ਉਹਨਾਂ ਨੇ ਸਾਬਤ ਕਰਤਾ ਕਿ ਸਾਡੇ ਕਹਿਣ ਤੇ ਹੀ ਜਿਹੜੇ ਨੇ ਜਥੇਦਾਰ ਬਦਲੇ ਗਏ ਨੇ। ਤੁਸੀਂ ਕੌਣ ਹੁੰਦੇ ਹੋ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਹੈ, ਭੂੰਦੜ ਸਾਹਿਬ ਦੀ ਆ, ਤੁਸੀਂ ਕਿਸ ਤਰ੍ਹਾਂ ਇਹ ਕਹਿ ਸਕਦੇ ਹੋ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੌਮ ਦੀ ਆ, ਵੱਖਰੀ ਗੱਲ ਤੁਹਾਡੇ ਨੁਮਾਇੰਦੇ, ਪਰ ਤੁਸੀਂ ਸਾਬਤ ਕਰ ਦਿੱਤਾ ਕਿ ਸਾਡੇ ਨੇ, ਸਾਡੇ ਕਹਿਣ ਤੇ ਚੱਲਦੇ ਨੇ। ਇਹ ਜਵਾਬ ਤਲਬੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਹੋਣੀ ਚਾਹੀਦੀ ਆ। ਤੁਸੀਂ ਆਪਣੀ ਜਵਾਬ ਤਲਬੀ ਕਰ ਰਹੇ ਹੋ। ਹੁਣ ਤੁਸੀਂ ਜਿਹੜੀ ਆ ਜਿਨ੍ਹਾਂ ਨੂੰ ਨੋਟਿਸ ਕੱਢ ਰਹੇ ਹੋ, ਜਿਨ੍ਹਾਂ ਨੂੰ ਵਾਰਨ ਕਰ ਰਹੇ ਨੇ, ਉਹਨਾਂ ਨੇ ਅਕਾਲੀ ਦਲ ਦੀ ਥੋੜਾ ਮਰਿਆਦਾ ਭੰਗ ਕੀਤੀ ਹੈਗੀ ਆ। ਉਹਨਾਂ ਨੇ ਅਕਾਲੀ ਦਲ ਦੀਆਂ ਜਿਹੜੀਆਂ ਖਿਲਾਫ ਥੋੜਾ ਜਿਹੜੀਆਂ ਗਤੀਵਿਧੀਆਂ 'ਚ ਹਿੱਸਾ ਲਿਆ। ਉਹਨਾਂ ਕਿਹਾ ਕਿ ਸਾਨੂੰ ਅੰਤਰਿਮ ਕਮੇਟੀ ਦਾ ਜਿਹੜਾ ਫੈਸਲਾ ਮਨਜ਼ੂਰ ਨਹੀਂ ਆ, ਅਕਾਲੀ ਦਲ ਦਾ ਫੈਸਲਾ ਨਹੀਂ ਮਨਜ਼ੂਰ। ਤੇ ਜੇ ਅੰਤਰਿਮ ਕਮੇਟੀ ਦਾ ਫੈਸਲਾ, it means ਕਿ ਅਕਾਲੀ ਦਲ ਦਾ ਫੈਸਲਾ, ਭੂੰਦੜ ਸਾਹਿਬ ਦਾ ਫੈਸਲਾ, ਤੁਸੀਂ ਕਿੱਦਾਂ ਕਰ ਸਕਦੇ? ਇਹ ਸਾਬਤ ਕਰ ਦਿੱਤਾ ਕਿ ਹਾਂ ਸ਼੍ਰੋਮਣੀ ਕਮੇਟੀ ਸਾਡੀ ਹੈ, ਸਾਡੇ ਕਹਿਣ ਤੇ ਚੱਲਦੀ ਹੈ। ਯਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੀ ਦੋ ਕੰਮ ਨੇ? ਸਿੱਖਿਆ ਦਾ ਪ੍ਰਸਾਰ ਤੇ ਗੁਰਧਾਮ ਜਿਹੜੇ ਨੇ ਉਹਨਾਂ ਦੀ ਸੇਵਾ ਸੰਭਾਲ, ਉਹ ਵਾ ਕੌਮ ਦਾ ਪ੍ਰਚਾਰ ਤੇ ਪ੍ਰਸਾਰ। ਤੇ ਤੁਸੀਂ ਸਿਆਸੀ ਜਿਹੜੇ ਮਨਸੂਬੇ ਪੂਰੇ ਕਰ ਰਹੇ। ਹੁਣ ਜਿਹੜਾ ਪੰਗਾ ਪੈ ਚੁੱਕਾ, ਐਡਾ ਵੱਡਾ ਖਲਾਰਾ ਪੈ ਚੁੱਕਾ, ਕਿਉਂਕਿ ਪਹਿਲਾਂ ਇਵੇਂ ਲੱਗਦਾ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਕੋਈ ਬੰਨ ਮਾਰਿਆ ਤੇ ਉਹ ਟੁੱਟ ਨਹੀਂ ਸਕਦਾ, ਪਰ ਜਿਵੇਂ ਬਿਕਰਮ ਸਿੰਘ ਮਜੀਠੀਆ ਹੋਣਾ ਸੱਤ ਜਾਣੇ ਨੇ ਕੱਲ੍ਹ ਫੈਸਲਾ ਲਿਆ, ਉਸ ਤੋਂ ਬਾਅਦ ਹਨੇਰੀ ਆ ਗਈ। ਇਵੇਂ ਲੱਗਦਾ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਬੰਨ ਮਾਰਿਆ ਸੀ ਉਹ ਨੱਕਾ ਆ ਕੇ ਤੋੜ ਦਿੱਤਾ ਹੈਗਾ ਬਿਕਰਮ ਸਿੰਘ ਮਜੀਠੀਆ ਨੇ। ਤੇ ਪੰਜਾਬ ਦੇ ਵਿੱਚ ਇਹਨੂੰ ਬਗਾਵਤ ਕਰਨ ਵਾਲੇ ਕਹਿ ਲਓ ਜਾਂ ਇਤਰਾਜ਼ ਕਰਨ ਵਾਲੇ, ਉਹਨਾਂ ਦਾ ਹੜ੍ਹ ਆ ਗਿਆ। ਹੁਣ ਤੁਸੀਂ ਦੇਖੋ ਹੁਸ਼ਿਆਰਪੁਰ ਤੋਂ, ਗੁਰਦਾਸਪੁਰ ਤੋਂ, ਬਟਾਲੇ ਤੋਂ, ਅੰਮ੍ਰਿਤਸਰ ਤੋਂ, ਮੋਗੇ ਤੋਂ, ਪਰ ਮੋਹਾਲੀ ਤੋਂ ਮੋਹਾਲੀ ਤੋਂ, ਪਟਿਆਲੇ ਤੋਂ, ਫਤਿਹਗੜ੍ਹ ਸਾਹਿਬ ਤੋਂ ਔਰ ਯੂਥ ਅਕਾਲੀ ਦਲ, ਉਹਨਾਂ ਨੇ ਸਾਰਿਆਂ ਨੇ ਕਹਿ ਦਿੱਤਾ ਕਿ ਹਾਂ ਅੰਤਰਿਮ ਕਮੇਟੀ ਦਾ ਫੈਸਲਾ ਗਲਤ, ਜਿਵੇਂ ਬਿਕਰਮ ਸਿੰਘ ਮਜੀਠੀਆ ਦਾ ਇੰਤਜ਼ਾਰ ਕਰ ਰਹੇ ਸੀ।
ਤਕਰੀਬਨ ਸਾਰੇ ਪੰਜਾਬ 'ਚ
ਪਹਿਲਾਂ ਹੋ ਸਕਦਾ ਕਿ ਸੁਖਬੀਰ ਸਿੰਘ ਬਾਦਲ ਦਾ ਡਰ ਹੋਵੇ, ਪਰ ਉਹਨਾਂ ਲੱਗਾ, ਲੋਕਾਂ ਨੂੰ ਲੱਗਾ ਕਿ ਜੇ ਬਿਕਰਮ ਸਿੰਘ ਮਜੀਠੀਆ ਜਿਹੜੇ ਖਾਸਮ ਖਾਸ ਆ, ਜਿਹੜੇ ਕਹਿੰਦੇ ਕਿ ਲੋਕੀ ਸੋਚਦੇ ਵੀ ਦੁਨੀਆ ਇੱਧਰ ਦੀ ਉੱਧਰ ਹੋ ਜੂਗੀ, ਬਿਕਰਮ ਸਿੰਘ ਮਜੀਠੀਆ ਜੋ ਸੁਖਬੀਰ ਸਿੰਘ ਬਾਦਲ ਕਹਿਣਗੇ ਉਹੀ ਫੈਸਲਾ। ਪਰ ਉਹਨਾਂ ਲੱਗਿਆ ਕਿ ਮੈਂ ਆਪਣੀ ਸਿਆਸਤ ਕਰਨੀ ਆ, ਪਰ ਜੇ ਉਹਨਾਂ ਨੂੰ ਨੋਟਿਸ ਵੀ ਕੱਢ ਦੇਣ ਤੇ ਇੱਕ ਸਿੱਖ ਵਾਸਤੇ shiromani akali dal ਵੱਡਾ ਨਹੀਂ ਹੋ ਸਕਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡਾ ਨਹੀਂ ਹੋ ਸਕਦਾ। ਇੱਕ ਸਿੱਖ ਵਾਸਤੇ ਅਕਾਲ ਤਖਤ ਸਾਹਿਬ ਹਮੇਸ਼ਾ ਵੱਡੇ ਰਹਿਣਗੇ।
ਜੇ ਉਹ ਨੋਟਿਸ ਦੇ ਜਵਾਬ ਤੋਂ ਸੰਤੁਸ਼ਟ ਨਹੀਂ ਹੁੰਦੇ, ਮੰਨ ਲਓ ਪਾਰਲੀਮੈਂਟਰੀ ਬੋਰਡ ਜੇ ਕਰਨਗੇ, ਜੇ ਤਾਂ ਹੈਗੀ ਆ ਫਾਰਮੈਲਿਟੀ ਫਿਰ ਵੱਖਰੀ ਗੱਲ ਹੈ, ਜੇ ਅਮਲੀ ਰੂਪ ਦੇ ਵਿੱਚ ਉਹ ਕਰਦੇ ਆ ਤੇ ਜਵਾਬ ਦਿੰਦੇ, ਜੇ ਜਵਾਬ ਤੋਂ ਸੰਤੁਸ਼ਟ ਨਾ ਹੋਏ ਤਾਂ ਫਿਰ ਰਹਿ ਕੌਣ ਜਾਏਗਾ ਸ਼੍ਰੋਮਣੀ ਅਕਾਲੀ ਦਲ?
ਦੇਖੋ ਇਸ ਕਰਕੇ ਉਹਨੂੰ ਬਿਕਰਮ ਸਿੰਘ ਮਜੀਠੀਆ ਨੂੰ ਪਤਾ ਹੋਊਗਾ, ਉਹਨਾਂ ਨੇ ਪਹਿਲਾਂ ਸੋਚ ਕੇ ਰੱਖਿਆ ਕਿ ਮੇਰੇ ਨਾਲ ਇੱਦਾਂ ਇੱਦਾਂ ਹੋ ਸਕਦਾ ਜਾਂ ਸਾਡੇ ਨਾਲ ਇੱਦਾਂ ਇੱਦਾਂ ਹੋ ਸਕਦਾ। ਉਹਨਾਂ ਨੇ ਨਫਾ ਨੁਕਸਾਨ ਦੇਖ ਕੇ ਉਹਨਾਂ ਦੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕੀਤਾ ਨਾ, ਅਕਾਲੀ ਦਲ ਨੂੰ ਸਮਰਪਿਤ, ਸ਼੍ਰੋਮਣੀ ਕਮੇਟੀ ਨੂੰ। ਉਹ ਤਾਂ ਕਹਿੰਦੇ ਕਿ ਸਾਨੂੰ ਅਸੀਂ ਸੇਧ ਉੱਥੋਂ ਲੈਂਦੇ, ਸਾਨੂੰ ਸਾਨੂੰ ਆਸਰਾ ਹੀ ਉੱਥੋਂ ਮਿਲਦਾ ਹੈਗਾ, ਅਸੀਂ ਉਹ ਟੇ ਤੇ ਲਾਜ਼ਮੀ ਤੌਰ ਤੇ ਜਿਹੜੀ ਅਕਾਲੀ ਦਲ ਕੀ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੀ ਇੱਕ ਟਾਸਕ ਫੋਰਸ ਸੀ।
ਪਾਰਟੀ ਵੀ ਕਹਿੰਦੇ ਹੋਂਦ ਹੀ ਉੱਥੋਂ ਬਣੀ ਹੈ।
ਠੀਕ ਹੈ ਕਿ ਇਹ ਹਾਵੀ ਹੋ ਗਏ, ਮੀਰੀ ਪੀਰੀ ਦਾ ਸਿਧਾਂਤ ਇਹਨਾਂ ਆਪਣੇ ਹਿਸਾਬ ਨਾਲ ਡਿਫਾਈਨ ਕਰ ਲਿਆ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦੇਖੋ ਇੱਕ ਤੇ ਮਾਝੇ ਤੋਂ ਸੰਬੰਧ ਰੱਖਦੇ ਨੇ, ਮਾਝੇ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਸਿੱਖ ਨੇ, ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਰੱਖਦੇ, ਉਹਨਾਂ ਦੀ ਜਿਹੜੀ ਸ਼ਰਧਾ ਵਾ ਉਹ ਅਕਾਲ ਤਖਤ ਸਾਹਿਬ ਨੂੰ ਲੈ ਕੇ ਬਹੁਤ ਵੱਡੀ ਹੈਗੀ ਆ। ਹੋ ਸਕਦਾ ਬਾਕੀ ਜਿਹੜਾ ਖੇਤਰ ਆ ਪੰਜਾਬ ਦਾ ਉਹਦਾ ਨਜ਼ਰੀਆ ਕੁਝ ਹੋਰ ਹੁੰਦਾ, ਪਰ ਮਾਝੇ ਦੇ ਜੰਮਿਆ ਹੋਇਆ ਸਿੱਖ ਉਹਦੀ ਹਮੇਸ਼ਾ ਜਿਹੜੀ ਓਟ ਰਹਿੰਦੀ ਆ ਉਹ ਅਕਾਲ ਤਖਤ ਸਾਹਿਬ ਨੂੰ ਲੈ ਕੇ ਰਹਿੰਦੀ ਹੈਗੀ ਆ। ਇਸ ਕਰਕੇ ਉਹਨਾਂ ਲੱਗਾ ਹੋਊਗਾ ਕਿ ਜੇ ਉੱਥੋਂ ਸੇਧ ਲੈਣੀ ਹੈਗੀ ਆ, ਜੇ ਸੇਧ ਅਸੀਂ ਲੈਂਦੇ ਰਹੇ ਰਹੇ ਹਾਂ ਜਾਂ ਲੈਂਦੇ ਰਹਿਣਗੇ ਤੇ ਫਿਰ ਸਿਆਸਤ ਵੀ ਤਾਂ ਹੀ ਆ, ਅਕਾਲ ਤਖਤ ਸਾਹਿਬ ਤੋਂ ਨਾਲ ਹੀ ਸਿਆਸਤ ਜੁੜੀ ਹੈਗੀ ਆ। ਉਹਨਾਂ ਲੱਗਾ ਕਿ ਮੇਰੇ ਹਲਕੇ ਦੇ ਲੋਕ ਹੋਣਗੇ ਜਾਂ ਬਾਕੀ ਵੀ ਹੋਣਗੇ, ਕਿਉਂਕਿ ਪੰਜਾਬ ਦੇ ਵਿੱਚ ਵੀ ਹੋਇਆ ਕੀ, ਗਿਆਨੀ ਰਘਬੀਰ ਸਿੰਘ ਦਾ ਕਸੂਰ ਕੀ ਸੀ?
ਹੂੰ
ਮਤਲਬ ਤੁਸੀਂ ਉਹਨੂੰ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਮਿੱਥ ਮੁੱਥ ਕੇ, ਟਰੋਲ ਕਰਵਾ ਕੇ ਕੇ ਆਪੇ ਵੀਡੀਓ ਬਣਾ ਕੇ, ਆਪੇ ਸਪਾਈ ਕੈਮਰੇ ਲਾ ਕੇ ਜਾਂ ਲੀਕ ਕਰਵਾ ਕੇ ਤੁਸੀਂ ਜੋ ਕੁਝ ਕਰਨਾ ਸੀ ਉਹਦੇ ਨਾਲ ਕਰ ਦਿੱਤਾ। ਗਿਆਨੀ ਰਘਬੀਰ ਸਿੰਘ ਕੀ ਕਹਿੰਦੇ ਸੀ ਕਿ ਦੋ ਤਰੀਕ ਦਾ ਜਿਹੜਾ ਫੈਸਲਾ ਫਸੀਲ ਤੋਂ ਸੁਣਾ ਲਾਗੂ ਕਰੋ, ਇਹ ਸੀ ਨਾ ਭਰਤੀ, ਇਹ ਸੀ।
ਹੂੰ ਭਰਤੀ ਵਾਲੀ ਕਮੇਟੀ ਰਾਹੀਂ।
ਤੁਹਾਡੇ ਕੋਲ ਪੈਸਾ, ਤੁਹਾਡੇ ਕੋਲ ਨੈਟਵਰਕ, ਜੇ ਉਹਨਾਂ ਦੇ ਮੁਤਾਬਕ ਹੀ ਭਰਤੀ ਕਰ ਲੈਂਦੇ ਹੈਗੇ ਤੇ ਪ੍ਰਧਾਨ ਤੁਸੀਂ ਵੀ ਬਣਨਾ ਸੀ, ਡੈਲੀਗੇਟ ਹੀ ਤੁਹਾਡੇ ਜ਼ਿਆਦਾ ਬਣੇ, ਕਿਉਂਕਿ ਲੋਕ ਫਿਰ ਵੀ ਤੁਹਾਡੇ ਤੇ ਸ਼ਰਧਾ।
ਹੂੰ
ਔਰ ਦੂਜਾ ਜਿਹੜਾ ਸੁਧਾਰ ਲਹਿਰ ਉਹਨਾਂ ਨੇ ਬੁਰੀ ਤਰ੍ਹਾਂ ਇਹਦੇ 'ਚ ਫਸ ਜਾਣਾ ਸੀ।
ਹੂੰ
ਜਦ ਇਹ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੱਤ ਮੈਂਬਰੀ ਕਮੇਟੀ ਹੀ ਇਹਨਾਂ ਦੇ ਆਪਣੇ ਮੈਂਬਰ ਬਣੇ, ਜਿਹੜੇ ਹੁਣ ਇਹਨਾਂ ਨੇ ਆਪਣੇ ਤੇਤੀ ਲੱਖ ਤੇਤੀ ਲੱਖ ਬਣਾ ਤੇ, ਜਿਵੇਂ ਡਾਕਟਰ ਦਲਜੀਤ ਸਿੰਘ ਚੀਮਾ, ਤੇ ਜੇ ਉਹਨਾਂ ਦੇ ਵੀ ਪੰਜ ਸੱਤ ਲੱਖ ਆ ਜਾਂਦੇ ਜਾਂ ਸਾਂਝੇ ਹੀ ਬਣ ਜਾਂਦੇ ਹੈਗੇ, ਮਤਲਬ ਘੱਟੋ ਘੱਟ ਇੱਦਾਂ ਹੁੰਦਾ ਨਾ ਕਿ ਇਸ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਹੈਗੀ ਆ, ਉਹ ਚਾਹੇ ਸ਼੍ਰੀ ਦਰ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਆਪਣਾ ਦਫ਼ਤਰ ਲੈ ਲੈਂਦੇ ਸ਼੍ਰੋਮਣੀ ਕਮੇਟੀ ਕੋ ਕਿਸੇ ਸਰਾਂ ਦੇ ਵਿੱਚ ਜਾਂ ਚੰਡੀਗੜ੍ਹ, ਕਿ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਇੱਥੋਂ ਲੋਕੀ ਇਹਨਾਂ ਦੀ ਹਾਜ਼ਰੀ 'ਚ ਰਸੀਦਾਂ ਲੈ ਕੇ ਜਾਂਦੇ, ਠੀਕ ਹੈ, ਉਹ 'ਤੇ ਸੱਤਾਂ ਜਾਣਿਆਂ ਦੇ ਸਿਗਨੇਚਰ ਹੁੰਦੇ, ਜਿਹੜੀ ਜਿਹੜੀ ਰਸੀਦ ਆ ਕੇ ਵਾਪਸ ਲਾਦੀ, ਹਰ ਇੱਕ ਦਾ ਜਿਹੜਾ ਮੈਂਬਰ ਬਣਿਆ ਉਹਦਾ ਆਧਾਰ ਕਾਰਡ ਲੱਗਾ ਹੁੰਦਾ ਨਾਲ, ਕਿ ਇਹਨੂੰ ਕਿੰਤੂ ਪਰੰਤੂ।
ਹੂੰ ਹੂੰ ਹੂੰ
ਉਹ ਫਿਰ ਵੀ ਉਹਨਾਂ ਸੁਧਾਰ ਲਹਿਰ ਵਾਲਿਆਂ ਨੇ ਬੁਰੀ ਤਰ੍ਹਾਂ ਫਸ ਜਾਣਾ, ਤਾਂ ਲਾਜ਼ਮੀ ਤੌਰ 'ਤੇ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣਨਗੇ। ਪਰ ਪਤਾ ਨਹੀਂ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਪਤਾ ਨਹੀਂ ਕੁਦਰਤ ਕਰਵਾ ਰਹੀ ਆ ਜਾਂ ਲਾਗੀ ਕਰਵਾ ਰਹੇ ਹੈਗੇ ਨੇ ਨਾ।
ਹੂੰ
ਉਹ ਸਿਆਣੇ ਕਹਿੰਦੇ ਨੇ ਪਿੰਡਾਂ ਦੇ ਵਿੱਚ ਕਿ ਤੋਰ ਦੋ ਜਾ ਚ ਰਾਹ 'ਚ ਜਾਂਦੀ ਭਾਵੇਂ ਰੰਡੀ ਹੋ ਜਾਏ, ਆਪਾਂ ਤਾਂ ਲਾਗ ਹੀ ਲੈਣਾ ਹੈਗਾ।
ਹੂੰ ਹੂੰ
ਬਹੁਤ ਸਾਰੇ ਲੋਕ ਜਿਹੜੇ ਉਹ ਕੁਰਸੀਆਂ ਬਚਾਉਣ ਦੇ ਲੱਗੇ ਹੋਏ ਨੇ, ਪਰ ਉਹਦੇ ਨਾਲ ਕੌਮ ਦਾ ਨੁਕਸਾਨ ਹੋ ਰਿਹਾ। ਸੁਖਬੀਰ ਸਿੰਘ ਬਾਦਲ ਦਾ ਤੇ ਨਿੱਜੀ ਤੌਰ ਤੇ, ਉਹਦੇ ਪੋਲੀਟੀਸ਼ੀਅਨ ਦੇ ਤੌਰ ਤੇ ਨੁਕਸਾਨ ਉਹ ਬਹੁਤ ਜ਼ਿਆਦਾ ਹੋ ਗਿਆ, ਉਹ ਏਡੀ ਛੇਤੀ ਰਿਕਵਰ ਨਹੀਂ ਹੋਣਾ। ਪਰ ਹੁਣ ਇਹ ਜਿਹੜਾ ਵਿਵਾਦ ਆ ਕਿ ਨੋਟਿਸ ਕੱਢ ਦੇਣੇ ਹੈਗੇ ਨੇ, ਉਹਦੇ ਨਾਲ ਉਹਨੂੰ ਕੀ ਆ, ਉਹਨਾਂ ਕਹਿੰਦਾ ਕਿ ਠੀਕ ਆ, ਪਹਿਲਾਂ ਜਿਨ੍ਹਾਂ ਨੂੰ ਕੱਢੇ ਹੈਗੇ ਉਹਦੇ ਨਾਲ ਅਕਾਲੀ ਦਲ ਦੀ ਕਿਹੜੀ ਭਲਾਈ ਹੋ ਗਈ।
ਹੂੰ ਹੂੰ ਹੂੰ
ਹੁਣ ਦੇਖੋ ਕਿ ਹੌਲੀ ਅੱਜ ਕਿੰਨੇ ਲੋਕਾਂ ਨੇ ਕਰਤਾ। ਬਿਕਰਮ ਸਿੰਘ ਮਜੀਠੀਆ ਤੋਂ ਬਾਅਦ ਪੰਜਾਬ 'ਚ ਵੱਡੇ ਪੱਧਰ ਤੇ ਲੋਕਾਂ ਨੇ ਇਤਰਾਜ਼ ਆਪਣੇ ਪ੍ਰਗਟ ਕੀਤੇ ਹੈਗੇ ਨੇ।
ਹੂੰ
ਇੱਥੋਂ ਤੱਕ ਜਥੇਦਾਰ ਤੋਤਾ ਸਿੰਘ ਹੋਣਾ ਦੇ ਬੇਟੇ ਮੱਖਣ ਸਿੰਘ ਬਰਾੜ ਹੋਣੀ ਜਿਹੜੇ ਮੋਗੇ ਤੋਂ ਚੋਣ ਲੜੇ ਹੈਗੇ ਨੇ, ਰਣਧੀਰ ਸਿੰਘ ਚੀਮਾ ਹੋਣੀ ਉਹਨਾਂ ਦੇ ਫਾਦਰ, ਉਹ ਸਾਰੇ ਆ ਗਏ ਨੇ, ਖਰੜ ਤੋਂ ਰਣਜੀਤ ਸਿੰਘ ਗਿੱਲ ਆ ਗਏ ਨੇ, ਹੋਰ ਉਹ ਹਾਂ ਭਾਈ ਗੋਬਿੰਦ ਸਿੰਘ ਲੌਂਗੋਵਾਲ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਰਹੇ ਨੇ, ਯੂਥ ਦੇ ਜਿਹੜੇ ਲੀਡਰ ਨੇ ਉਹ ਵੀ ਵੱਡੇ ਪੱਧਰ ਤੇ ਆਪਣੇ ਅਸਤੀਫੇ ਦੇ ਚੁੱਕੇ ਹੈਗੇ ਨੇ।
ਹੂੰ ਹੂੰ ਗੋਬਿੰਦ ਸਿੰਘ ਲੌਂਗੋਵਾਲ।
ਅਸਤੀਫੇ ਨਹੀਂ, ਜਿਹੜੇ ਇਤਰਾਜ਼ ਇਤਰਾਜ਼ ਪ੍ਰਗਟ ਕੀਤੇ ਹੈਗੇ ਨੇ, ਉਹਦੇ ਨਾਲ ਹੋਰ ਹੌਲੀ ਹੌਲੀ ਹੋ ਜਾਣਗੇ।
ਰਾਜ।
ਹਾਲਾਂਕਿ ਹੁਣ ਅਕਾਲੀ ਦਲ ਕਿਵੇਂ ਇਹਦਾ ਕਰੇਗਾ ਮੁਕਾਬਲਾ, ਕਿਉਂਕਿ ਅਕਾਲੀ ਦਲ ਬਿਲਕੁਲ ਹੀ ਜਿਹੜਾ ਨਾ ਹਾਸ਼ੀਏ ਤੇ ਚਲਾ ਗਿਆ ਹੈਗਾ, ਤੇ ਉਹਦੇ ਕਰਕੇ ਇਹਨਾਂ ਨੂੰ ਹਾਲੇ ਵੀ ਇਕੱਠੇ ਹੋਣ ਦੀ ਲੋੜ ਆ। ਕਿਉਂ ਨਹੀਂ ਇਹ ਸਿਆਣੇ ਬੰਦੇ ਜਿਹੜੇ ਵਿੱਚ ਵਿਚੋਲੇ ਪਾ ਕੇ ਮੀਕ ਕਰ ਲੈਂਦੇ ਹੈਗੇ ਵੀ ਅਸਲੀ ਲੜਾਈ ਕੀ ਹੈਗੀ ਆ, ਲੜਾਈ ਕੀ ਹੈ, ਮੰਜ਼ਿਲ ਕੀ ਹੈ, ਤੁਹਾਡੇ ਮੁੱਦੇ ਕੀ ਨੇ।
ਜੀ। ਹੂੰ
ਉਹ ਉਸ ਤੇ ਤੇ ਤੁਸੀਂ ਬੈਠ ਹੀ ਸਕਦੇ ਨਾ, ਕੋਈ ਤੁਹਾਨੂੰ ਇਕੱਠੇ ਕਰਨ ਵਾਲਾ ਨਹੀਂ ਹੈ ਔਰ ਤੁਹਾਨੂੰ ਖੁਦ ਕਿਸੇ ਨੂੰ ਨਹੀਂ ਸਮਝ ਆਏਗੀ ਕਿ ਤੁਸੀਂ ਕਰ ਕੀ ਰਹੇ ਹੋ। ਖੁਦ ਦਾ ਨੁਕਸਾਨ ਤੇ ਹੋ ਹੀ ਰਿਹਾ, ਪਰ ਖੁਦ ਦੇ ਨੁਕਸਾਨ ਦੇ ਨਾਲੋਂ ਤੁਸੀਂ ਅਕਾਲੀ ਦਲ ਦਾ ਨੁਕਸਾਨ ਹੋ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨੁਕਸਾਨ ਹੋ ਰਿਹਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਨੁਕਸਾਨ ਹੋ ਰਿਹਾ। ਤੇ ਉਹਦੇ ਕਰਕੇ ਸਰ ਇਹਨਾਂ ਅਕਾਲੀ ਦਲ ਨੂੰ ਚਾਹੀਦਾ ਕਿ ਲੀਡਰਸ਼ਿਪ ਨੂੰ ਸਿਆਣਪ ਨਾਲ ਲੈਣੀ ਚਾਹੀਦੀ ਔਰ ਇੱਕ ਦੂਜੇ ਨਾਲ ਗੱਲਬਾਤ ਕਰ ਲੈਣੀ ਚਾਹੀਦੀ। ਕੋਈ ਨਾ ਕੋਈ ਤੇ ਵਿੱਚ ਹੋਊਗਾ ਨਾ ਵਿਚੋਲਗੀ ਦੇ ਤੌਰ ਤੇ, ਪਰ ਸਾਰੇ ਹੀ ਆਪਣੇ ਮਨਸੂਬੇ ਪੂਰੇ ਕਰ ਰਹੇ ਨੇ, ਆਪਣੇ ਆਪਣੇ ਮੰਤਵ ਪੂਰੇ ਕਰ ਰਹੇ ਨੇ, ਉਹਦੇ ਨਾਲ ਇਹਨਾਂ ਦਾ ਹੋਰ ਨੁਕਸਾਨ ਹੋਊਗਾ। ਹੁਣ ਜਿਹੜੀ ਚੱਲ ਰਹੀ ਹੈ ਔਰ ਵਿਰੋਧੀਆਂ ਨੂੰ ਮੌਕਾ ਮਿਲ ਰਿਹਾ ਹੈਗਾ, ਵਿਰੋਧੀਆਂ ਨੂੰ ਮੌਕਾ ਮਿਲ ਰਿਹਾ ਔਰ ਤੁਸੀਂ ਮਜ਼ਾਕ ਦਾ ਪਾਤਰ ਬਣੇ, ਮਖੌਲ ਦਾ ਪਾਤਰ ਬਣ ਰਹੇ ਹੋ। ਉਹਦੇ ਨਾਲ ਅਕਾਲੀ ਦਲ ਨੂੰ ਇਸ ਤੇ ਪੁਨਰ ਵਿਚਾਰ ਕਰਨਾ ਚਾਹੀਦਾ ਹੈਗਾ, ਕੋਈ ਨਾ ਕੋਈ ਤਾਲਮੇਲ ਕਮੇਟੀ ਆਪਸ 'ਚ ਬਣਾ ਲੈਣੀ ਚਾਹੀਦੀ ਹੈਗੀ ਆ। ਔਰ ਅਕਾਲ ਤਖਤ ਸਾਹਿਬ ਦਾ ਜੋ ਤੁਸੀਂ ਕਰ ਦਿੱਤਾ ਗਾ ਕਿ ਗਿਆਨੀ ਰਘਬੀਰ ਸਿੰਘ ਨੂੰ ਵੀ ਛੁੱਟੀ ਕਰ ਦਿੱਤੀ ਹੈਗੀ, ਉਹਨਾਂ ਦੇ ਰੱਬ ਦਾ ਭਾਣਾ ਹੀ ਮੰਨ ਲਿਆ ਹੈਗਾ, ਤੇ ਗਿਆਨੀ ਸੁਲਤਾਨ ਸਿੰਘ ਹੋਣਾ ਦਾ ਕਸੂਰ ਨਹੀਂ ਦੱਸਿਆ, ਹਨਾ। ਹੁਣ ਇਹ ਕਰਕੇ ਕਿ ਤੁਸੀਂ ਕਿਵੇਂ ਅੱਜ ਦੁਨੀਆ ਭਰ ਦੇ ਵਿੱਚ ਜਿਹੜੇ ਲੋਕ ਨੇ ਉਹ ਇਸ ਭੰਬਲ ਭੂਸੇ 'ਚ ਇਹਨਾਂ ਨੇ ਫਸਾ ਦਿੱਤੇ ਹੈਗੇ ਨੇ। ਸਾਡੇ ਕੋਲ ਜਥੇਦਾਰ ਹੀ ਤੇਈਆਂ ਦਿਨਾਂ ਦੇ ਵਿੱਚ ਕਿੰਨੇ ਬਦਲ ਦਿੱਤੇ ਹੈਗੇ ਨੇ। ਔਰ ਸਭ ਤੋਂ ਵੱਡੀ ਗੱਲ, ਐਡੀ ਵੱਡੀ ਕੌਮ ਤੇ ਸਾਡੇ ਕੋਲ ਉਸ ਕੌਮ ਵਾਸਤੇ ਵੱਡੇ ਜਥੇਦਾਰ ਨਹੀਂ ਸਾਡੇ ਕੋਲ ਲੱਭ ਰਹੇ ਹੈਗੇ ਨੇ। ਹੁਣ ਜਿਹੜੇ ਨਵੇਂ ਕੁਲਬੀਰ ਸਿੰਘ ਕੁਲਦੀਪ ਸਿੰਘ ਗੜਗੱਜ ਸਾਹਿਬ, ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਵੀ ਦੇ ਦਿੱਤਾ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ।
ਕੁਲਦੀਪ ਸਿੰਘ ਗੜਗੱਜ।
ਜੇ ਲਾਉਣੇ ਤਾਂ ਫਿਰ ਫੁੱਲ ਫਲੈਸ਼ ਲਾਓ। ਇਹ ਕਾਰਜਕਾਰੀ ਵਾਲੀ ਦਾ ਕੀ ਕਨਸੈਪਟ ਹੈਗਾ ਜੀ? ਔਰ ਜਿਹੜੇ ਜਥੇਦਾਰ ਲਾਏ ਨੇ ਟੇਕ ਸਿੰਘ ਧਨੌਲਾ ਸਾਹਿਬ, ਉਹਨਾਂ ਦੇ ਲੋਕਾਂ ਨੇ ਪਿਛੋਕੜ ਹੀ ਫਰੋਲ ਕੇ ਰੱਖ ਦਿੱਤਾ ਹੈਗਾ, ਔਰ ਨਵੇਂ ਜਥੇਦਾਰ ਸਾਹਿਬ ਦਾ ਵੀ ਪਿਛੋਕੜ ਫਰੋਲ ਕੇ ਰੱਖ ਦਿੱਤਾ।
ਜੀ,
ਵੀ ਸਾਡੇ ਕੋਲ ਐਡੀ ਵੱਡੀ ਕੌਮ, ਐਡੇ ਐਡੇ ਵੱਡੇ ਵਿਦਵਾਨ ਬੈਠੇ ਹੈਗੇ ਨੇ, ਤੇ ਕੀ ਸਾਡੇ ਕੋਲ ਜਥੇਦਾਰ ਨਹੀਂ ਲੱਭ ਰਹੇ ਹੈਗੇ ਜਿਸ ਤੇ ਕਿੰਤੂ ਪਰੰਤੂ ਹੋ ਰਹੇ ਨੇ? ਔਰ ਇਹ ਜਿਹੜਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਨੋਟਿਸ ਕੱਢੇ ਜਾਣ, ਜਿਹੜਾ ਵਾਰਨ ਕੀਤਾ, ਉਹਦੇ ਲਾਜ਼ਮੀ ਤੌਰ ਤੇ ਇੱਕ ਗੱਲ ਤਾਂ ਬਿਕਰਮ ਸਿੰਘ ਮਜੀਠੀਆ ਤੇ ਹੁਣ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਉਹ ਰਿਸ਼ਤਿਆਂ ਦੇ ਵਿੱਚ ਕਿੰਨਾ ਕੀ ਫਰਕ ਪੈਂਦਾ, ਕਿਉਂਕਿ ਵਿਰੋਧੀ ਤਾਂ ਹੋਰ ਵੀ ਚੱਕਣਗੇ। ਹੁਣ ਕਈ ਤੇ ਇਹ ਖਬਰਾਂ ਸੁਣਨ ਨੂੰ ਆ ਰਹੀਆਂ ਕਿ ਕਈਆਂ ਨੇ ਤੇ ਜਿਹੜੇ ਸੱਤ ਮੈਂਬਰ ਕੱਲ੍ਹ ਬੈਠੇ ਹੈਗੇ ਨੇ ਉਹਨਾਂ ਨੂੰ ਫੋਨ ਕੀਤੇ ਹੈਗੇ ਨੇ ਕਿ ਅਸੀਂ ਆਪ ਭਲੇ ਪੀਤੇ ਸੀ, ਤੁਸੀਂ ਸਾਨੂੰ ਕਿਉਂ ਨਹੀਂ ਦੱਸਿਆ, ਸਾਡੇ ਵੀ ਦਸਤਖਤ ਕਰਵਾ ਲੈਂਦੇ, ਸਾਡੀ ਵੀ ਮੀਟਿੰਗ ਕਰ ਲੈਂਦੇ, ਅਸੀਂ ਵੀ ਹਾਜ਼ਰ ਸੀ। ਹੁਣ ਦੇਖੋ ਕਿੱਡੇ ਵੱਡੇ ਪੱਧਰ ਤੇ ਲੋਕਾਂ 'ਚ ਅਕਾਲੀ ਦਲ ਦੇ ਲੀਡਰਾਂ 'ਚ ਹੀ ਨਿਰਾਸ਼ਾ, ਵੀ ਐਡੀ ਵੱਡੀ ਨਿਰਾਸ਼ਾ ਪਾਈ ਜਾ ਰਹੀ ਹੈ। ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਵੀ ਅੰਤਰਿਮ ਕਮੇਟੀ ਨੇ ਫੈਸਲਾ ਲਿਆ ਵਾ ਉਹ ਜਿਹੜਾ ਗਲਤ ਫੈਸਲਾ ਲਿਆ ਹੈਗਾ, ਔਰ ਕਾਹਲੀ ਨਾਲ ਲਿਆ ਫੈਸਲਾ ਬੰਦਾ ਨਾ ਨੁਕਸਾਨ ਦੇ ਵਿੱਚ ਹੀ ਆ। ਕਾਹਲੀ ਦੇ ਨਾਲ ਇਹ ਫੈਸਲਾ ਜਿਹੜਾ ਲਏ ਜਾ ਰਹੇ ਨੇ ਉਹਦਾ ਨੁਕਸਾਨ ਆ। ਔਰ ਸਭ ਤੋਂ ਵੱਡੀ ਗੱਲ ਕਿ ਇਹਨਾਂ ਦੀ ਆਪਸੀ ਅਕਾਲੀ ਦਲ ਦੇ ਲੀਡਰਾਂ ਦੀ ਜਿਹੜੀ ਆਪਸੀ ਖਿੱਚੋਤਾਣ ਨਾ, ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ। ਉਹ ਦੋ ਦਸੰਬਰ ਤੋਂ ਪਹਿਲਾਂ ਇਹ ਮਾਮਲਾ ਸਾਰੇ ਜਾਣੇ ਬੈਠ ਕੇ ਸੁਲਝਾ ਸਕਦੇ ਸੀ, ਲੇਕਿਨ ਬਸ ਈਗੋ ਦੇ ਚੱਕਰ 'ਚ ਔਰ ਹੰਕਾਰ ਦੇ ਚੱਕਰ ਦੇ ਵਿੱਚ, ਦੋਨਾਂ ਤਰ੍ਹਾਂ ਦੇ ਵਿੱਚ ਆ, ਉਹਨਾਂ ਦੇ ਇਸ ਚੱਕਰ ਦੇ ਵਿੱਚ ਇਹਨਾਂ ਨੇ ਬਹੁਤ ਨੁਕਸਾਨ ਕੀਤਾ। ਹੁਣ ਇਹ ਸਾਰੇ ਜਿਹੜੇ ਹੈਗੇ ਨੇ, ਚਾਹੇ ਇੱਧਰਲੇ ਚਾਹੇ ਉੱਧਰਲੇ, ਉਹਨਾਂ ਨੂੰ ਕੋਈ ਰਾਹ ਨਹੀਂ ਦਿਖ ਰਿਹਾ। ਹੁਣ ਤੇ ਬੰਦਾ ਨਾ ਜਿਹੜਾ ਭੁੱਖਾ ਬੰਦਾ ਹੁੰਦਾ ਨਾ, ਉਹ ਲੜਦਾ, ਇਹਨਾਂ ਨੂੰ ਲੜ ਰਹੇ ਨੇ ਕਿਉਂਕਿ ਸੱਤਾ ਦੇ ਭੁੱਖੇ ਹੋ ਗਏ ਨੇ। ਇਹਨਾਂ ਸਾਰਿਆਂ ਨੇ ਨਾ ਖਾਸ ਕਰਕੇ ਕਦੀ ਓਪੋਜੀਸ਼ਨ 'ਚ ਰਹੇ ਨਹੀਂ ਸੀ, ਸੱਤਾ ਦਾ ਹੀ ਆਨੰਦ ਮਾਣਿਆ ਹੈਗਾ। ਜਦੋਂ ਬੰਦਾ ਸੱਤਾ ਦਾ ਆਨੰਦ ਮਾਣਦਾ ਵਾ ਤੇ ਜਦੋਂ ਉਹਨੂੰ ਅਚਾਨਕ ਇਦਾਂ ਦੇ ਝਗੜਿਆਂ ਚੋਂ, ਹਾਲਾਤਾਂ ਚੋਂ ਨਿਕਲਣਾ, ਤੇ ਉਹ ਉਹ ਅਵਸਥਾ ਦੇ ਵਿੱਚ ਨਹੀਂ ਰਹਿੰਦਾ ਹੈਗਾ। ਕਿਉਂਕਿ ਇੱਥੇ ਪਹਿਲਾਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਫਿਰ ਬੀਜੇਪੀ ਦੀ ਸਰਕਾਰ ਹੁੰਦੀ ਸੀ, ਕਾਂਗਰਸ ਨੇ ਕਦੀ ਏਡਾ ਜ਼ਿਆਦਾ ਦਖਲ ਨਹੀਂ ਸੀ ਦਿੱਤਾ ਹੈਗਾ, ਪਰ ਇਹ ਸੱਤਾ ਦੇ ਵਿੱਚ ਰਹੇ, ਇਹ ਪੰਜਾਬ ਦੇ ਵਿੱਚ ਵੀ ਤੇ ਸੈਂਟਰ ਦੇ ਵਿੱਚ ਵੀ। ਹੁਣ ਨਾ ਸੈਂਟਰ ਇਹਨਾਂ ਨੂੰ ਪੁੱਛ ਰਿਹਾ, ਨਾ ਪੰਜਾਬ ਦੇ ਵਿੱਚ, ਸ਼੍ਰੋਮਣੀ ਕਮੇਟੀ ਦਾ ਵੱਖਰਾ ਰੌਲਾ, ਆਪਸ ਦੇ ਵਿੱਚ ਕਈ ਧੜੇ ਬਣਨੇ ਨੇ। ਉਦੋਂ ਬੰਦਾ ਜਦੋਂ ਸੱਤਾ ਤੋਂ ਬਾਹਰ ਹੋ ਜਾਂਦਾ ਫਿਰ ਪਰੇਸ਼ਾਨ ਹੁੰਦਾ। ਪਰੇਸ਼ਾਨੀ ਦੇ ਵਿੱਚ ਤੁਹਾਡੀ ਜਿਹੜੀ ਦਿਸ਼ਾ ਦਸ਼ਾ ਤੁਹਾਨੂੰ ਸਮਝ ਨਹੀਂ ਲੱਗਦੀ ਕਿ ਕਰਨਾ ਕੀ ਹੈ। ਆਪਣੇ ਵੱਲੋਂ ਤਾਂ ਕੋਸ਼ਿਸ਼ ਕਰ ਰਹੇ, ਪਰ ਰੋਜ਼ ਇੱਕ ਕਦਮ ਪੁੱਟਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਅਜਿਹੇ ਕਦਮ ਪੁੱਟਦੇ ਇਹਨਾਂ ਨੂੰ ਸੌ ਕਦਮ ਪਿੱਛੇ ਆਉਣਾ ਪੈਂਦਾ ਹੈਗਾ। ਇਹ ਅਕਾਲੀ ਦਲ ਦੇ ਹਾਲਾਤ ਬਣ ਚੁੱਕੇ ਨੇ। ਔਰ ਦੂਜੀ ਗੱਲ ਕਿ ਇਹ ਜਿਹੜਾ ਹੁਣ ਮਸਲੇ ਵੱਡੇ ਆ ਗਏ ਨੇ ਕਿ ਹੁਣ ਕੀ ਸੁਖਬੀਰ ਸਿੰਘ ਬਾਦਲ ਇਕੱਲਾ ਪੈ ਗਿਆ, ਜਾਂ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ ਇਕੱਲੇ ਰਹਿ ਗਏ ਨੇ ਡਾਕਟਰ ਚੀਮਾ ਔਰ ਭੂੰਦੜ ਸਾਹਿਬ। ਹੁਣ ਭੂੰਦੜ ਸਾਹਿਬ ਦੀ ਵੇਖ ਲਓ ਅਵਸਥਾ ਇਸ ਟਾਈਮ ਅਕਾਲੀ ਦਲ ਦੇ ਵਿੱਚ, ਇਹ ਵਾਲਾ ਬਾਦਲ ਦਲ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਸੀਨੀਅਰ ਮੋਸਟ ਨੇ balwinder singh bhunder ਸਾਹਿਬ, ਉਹਨਾਂ ਦੇ ਨਾਮ ਤੇ ਪ੍ਰੈਸ ਨੋਟ ਜਾਰੀ ਹੁੰਦਾ। ਉਹ ਕਹਿੰਦੇ ਕਿ ਇਹ ਵਾਲੀ ਭਾਸ਼ਾ ਤੇ ਮੈਂ ਕਦੀ ਵਰਤਣੀ ਹੈਗੀ ਜੋ ਲਿਖੀ ਗਈ ਹੈਗੀ ਹੈ, ਹਨਾ। ਫਿਰ ਉਹ ਕਹਿੰਦੇ ਕਿ ਜੋ ਲਿਖ ਕੇ ਆਇਆ ਪਾਰਟੀ ਲੋ ਉਹੀ ਸਮਝ ਲਿਆ ਜਾਵੇ। ਹੁਣ ਜਦ ਐਡੇ ਵੱਡੇ ਵੱਡੇ ਜਿਹੜੇ ਲੀਡਰ ਨੇ, ਕਾਰਜਕਾਰੀ ਪ੍ਰਧਾਨ, ਉਹ ਸਭ ਤੋਂ ਸੀਨੀਅਰ ਮੋਸਟ ਜਿਹੜੇ ਇਸ ਟਾਈਮ shiromani akali dal ਦੇ ਭੂੰਦੜ ਸਾਹਿਬ ਨੇ, ਅਗਰ ਉਹੋ ਹੀ ਇਹੋ ਜਿਹੀ ਸਥਿਤੀ ਦੇ ਵਿੱਚੋਂ ਗੁਜ਼ਰ ਰਹੇ ਨੇ ਤੇ ਲਾਜ਼ਮੀ ਤੌਰ ਤੇ ਫਿਰ ਅਕਾਲੀ ਦਲ ਦਾ ਕੀ ਹਾਲ ਹੋਏਗਾ ਨਾ, ਅਕਾਲੀ ਦਲ ਦਾ ਬਾਹਰ ਕੀ ਹਾਲ ਹੋਏਗਾ, ਅੰਦਰ ਕੀ ਹਾਲ ਹੋਏਗਾ। ਔਰ ਦੂਜਾ ਸ਼ਾਇਦ ਇਸੇ ਕਰਕੇ ਹੀ ਧਾਮੀ ਸਾਹਿਬ ਹੋਣੀ ਚੁੱਪ ਸਨ। ਉਹਨਾਂ ਤੇ ਪ੍ਰੈਸ਼ਰ ਬਹੁਤ ਤਰ੍ਹਾਂ ਦਾ ਸੀ, ਬਾਹਰੋਂ ਵੀ ਪ੍ਰੈਸ਼ਰ ਹੀ ਕਈ ਤਰ੍ਹਾਂ ਦੀਆਂ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਜਾਂ ਜਿਹੜੀਆਂ ਹੋਰ ਧੜਿਆਂ ਦੇ ਨਾ, ਉਹਨਾਂ ਤੋਂ ਵੀ ਉਹ ਪਰੇਸ਼ਾਨ ਹੋ ਰਹੇ ਸਨ, ਮਾਨਸਿਕ ਪੀੜਾ ਚੋਂ ਗੁਜ਼ਰੇ ਸੀ, ਰਾਜਨੀਤਿਕ ਪੀੜਾ ਚੋਂ ਵੀ ਗੁਜ਼ਰੇ ਸੀ। ਇਸ ਕਰਕੇ ਉਹਨਾਂ ਨੇ ਕਿਹਾ ਕਿ ਮੈਂ ਆਪਣਾ ਅਸਤੀਫਾ, ਹੁਣ ਲੱਗਦਾ ਉਹਨਾਂ ਨੂੰ ਇਸ਼ਾਰਾ ਹੋ ਗਿਆ ਹੋਊਗਾ ਕਿ ਮੇਰੇ ਹੱਥੋਂ ਇਹ ਕੁਝ ਕਰਵਾਇਆ ਜਾ ਰਿਹਾ ਕਿ ਇਹਨਾਂ ਜਥੇਦਾਰਾਂ ਦੀ ਵੀ ਛੁੱਟੀ ਕੀਤੀ ਜਾਵੇ। ਇਸ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਲਾਂਭੇ ਹੀ ਕਰ ਲਿਆ ਕਿ ਨਾ ਮੈਂ ਹਾਂ ਜਾਂ ਨਾ ਮੈਂ ਨਾ ਦੇ ਵਿੱਚ। ਪਰ ਕਿਉਂਕਿ ਬਾਅਦ ਚ ਅੰਤਰਿਮ ਕਮੇਟੀ ਦੇ ਜਿਹੜੇ ਪ੍ਰਧਾਨ ਕਾਰਜਕਾਰੀ ਨਾ ਸੀਨੀਅਰ ਮਤਲਬ ਜਦੋਂ ਵੀ ਕੋਈ ਬਾਡੀ ਬਣਦੀ ਆ ਕਿ ਜੇ ਪ੍ਰਧਾਨ ਨਾ ਹੋਵੇ ਤੇ ਸੀਨੀਅਰ ਮੀਤ ਪ੍ਰਧਾਨ ਉਸ ਮੀਟਿੰਗ ਨੂੰ ਡੀਲ ਕਰਦਾ, ਜੇ ਉੱਥੇ ਜਨਰਲ ਸੈਕਟਰੀ ਨਹੀਂ ਹੋਊਗਾ ਤੇ ਉੱਥੇ ਸੈਕਟਰੀ ਕਰਦਾ। ਹੁਣ ਧਾਮੀ ਸਾਹਿਬ ਪ੍ਰਧਾਨ ਨਹੀਂ ਸੀ, ਉਹਨਾਂ ਅਸਤੀਫਾ ਦੇ ਦਿੱਤਾ ਹੈਗਾ।
ਤੇ ਲਾਜ਼ਮੀ ਤੌਰ ਤੇ ਐਕਟ ਦੇ ਮੁਤਾਬਕ ਸੀਨੀਅਰ ਮੀਤ ਪ੍ਰਧਾਨ ਰਘੁਜੀਤ ਸਿੰਘ ਵਿਰਕ ਹੋਣਾ ਨੇ ਕਹਿਣਾ, ਤੇ ਰਘੁਜੀਤ ਸਿੰਘ ਵਿਰਕ ਕਿਹਨਾਂ ਦੇ ਸੀ? ਉਹ ਬਾਦਲ ਪਰਿਵਾਰ ਦੇ ਸੀ ਜਾਂ ਸ਼੍ਰੋਮਣੀ ਅਕਾਲੀ, ਉਹ ਜਿਹੜੇ ਫੈਸਲੇ ਲੈ ਲਏ। ਹੁਣ ਦੂਜਾ ਹੁਣ ਤੇ ਜਿਹੜੇ ਜਨਰਲ ਸਕੱਤਰ ਨੇ ਮੰਨਣ ਸਾਹਿਬ, ਉਹਨਾਂ ਦਾ ਵੀ ਚੱਲ ਰਿਹਾ, ਉਹਨਾਂ ਦਾ ਵੀ ਪ੍ਰੈਸ ਨੋਟ ਜਾਰੀ ਆ ਗਿਆ। ਹੁਣ ਜਿਸ ਸਥਿਤੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਸੈਕਟਰੀ ਦਾ ਸਟੇਟਮੈਂਟ ਆ ਗਈ ਹੋਵੇ, ਅਕਾਲੀ ਦਲ ਦੇ ਜਿਹੜੇ ਲੀਡਰ ਉਹਨਾਂ ਨੂੰ ਸੰਮਣ ਕਰਨ ਦੀ ਗੱਲ ਆਈ ਹੋਵੇ, ਉਹ ਕਹਿੰਦੇ ਕਿ ਅਸੀਂ ਸਹਿਮਤ ਨਹੀਂ ਆ, ਤੇ ਇਹ ਫਿਰ ਅਕਾਲੀ ਦਲ ਦਾ ਜਿਹੜਾ ਖਿਲਾਰਾ ਵਾ ਇਹ ਕਿਵੇਂ ਇਕੱਠਾ ਹੋਊਗਾ, ਇਹ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਪਤਾ ਹੋਏਗਾ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਇਹ ਦੋ ਸ਼੍ਰੋਮਣੀ ਅਕਾਲੀ ਦਲ ਐਸਜੀਪੀਸੀ ਨਾਲ ਤੇ ਅਕਾਲ ਤਖਤ ਸਾਹਿਬ ਦੇ ਨਾਲ ਜਥੇਦਾਰ ਸਾਹਿਬਾਨ ਦੇ ਨਾਲ ਜੁੜੇ ਮੁੱਦੇ ਦੇ ਉੱਤੇ ਅਸੀਂ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।